ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੀ ਜਿਹੜੀ ਸਪੋਰਟਸ ਯੂਨੀਵਰਸਿਟੀ ਪਟਿਆਲਾ, ਸਾਡੇ ਵੱਲੋਂ ਇੱਕ ਨਵੇਂ ਸਾਲ ਦਾ ਜਿਹੜਾ ਕੈਲੰਡਰ ਹੈ ਉਹ ਲਾਂਚ ਕੀਤਾ ਗਿਆ ਤੇ ਬੜੀ ਨਿਵੇਕਲੀ ਜਿਹੜੀ ਪਹਿਲ ਕਦਮੀ ਇਸ ਵਾਰੀ ਕੀਤੀ ਗਈ ਹੈ ਕਿ 202 ਪੰਜਾਬ ਦੇ ਖਿਡਾਰੀ ਜਿਹੜੇ ਅਵਾਰਡੀ ਹੈ, ਜਿਨ੍ਹਾਂ ਵਿੱਚ ਪਦਮ ਵਿਭੂਸ਼ਣ, ਪਦਮ ਸ਼੍ਰੀ, ਖੇਲ ਰਤਨ, ਅਰਜੁਨਾ ਅਵਾਰਡੀ, ਹੈ ਨਾ, ਤੇ ਦਰੋਨਾਚਾਰਿਆ ਅਵਾਰਡੀ, ਉਹਨਾਂ ਸਾਰਿਆਂ ਨੂੰ ਇਹਦੇ ਵਿੱਚ ਜਿਹੜਾ ਇਨਕਲੂਡ ਹੈ ਉਹ ਕੀਤਾ ਗਿਆ ਵੀ ਕਿਹੜੇ ਸਾਲ ਕਿਹੜੇ ਖਿਡਾਰੀ ਦੀ ਅਚੀਵਮੈਂਟ ਸੀ ਤੇ ਉਹਨੂੰ ਕਿਹੜੇ ਸਾਲ ਦੇ ਵਿੱਚ ਜਿਹੜਾ ਅਵਾਰਡ ਹੈ ਉਹ ਮਿਲਿਆ। ਤਾਂ ਮੈਨੂੰ ਲੱਗਦਾ ਵੀ ਇਹ ਜਦੋਂ ਸਾਡੇ ਜਿਹੜੇ ਬੱਚੇ ਇਹਨੂੰ ਦੇਖਣਗੇ ਜਾਂ ਜਿਹੜੇ ਖੇਡਾਂ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਮੋਟੀਵੇਸ਼ਨ ਵੀ ਮਿਲੂਗੀ ਕਿ ਅਸੀਂ ਇਹਨਾਂ ਵਾਲੀ ਜਗ੍ਹਾ ਤੇ ਜਿਹੜਾ ਇੱਕ ਦਿਨ ਅਸੀਂ ਪਹੁੰਚਣਾ ਹੈਗਾ। ਸੋ ਅੱਜ ਇਹ ਕੈਲੰਡਰ ਲਾਂਚ ਕੀਤਾ ਤੇ ਬਾਕੀ ਮੈਂ ਨਵੇਂ ਸਾਲ ਦੀਆਂ ਸਾਰੇ ਖਿਡਾਰੀਆਂ ਨੂੰ ਬਹੁਤ ਮੁਬਾਰਕਾਂ ਦਿੰਦਾ ਤੇ ਪਿਛਲੇ ਸਾਲ ਦੇ ਵਿੱਚ।